बुलाओ बुलाओ। ध्यायेन नित्यं महेशं रजतगिरिनिभं चारुचन्द्रावतंसं रत्नाकल्पोज्ज्वलाङ्गं परशुमृगावृतं वसानं विश्वान्तं विश्ववर्णं निखिलभयहरं पंचवक्त्रं त्रिनेत्रं भजे। ओम नमः शिवाय। भगवते साम सदा शिवाय नमः। ध्यानं समर्पयामि। अब अभिषेक करो गंगा जल से और थोड़ा थोड़ा चढ़ाना, थोड़ा थोड़ा बारीक धार। ओम नमस्ते रुद्र मंडभूतैकवे नमः, बाहुभ्याम तते नमः। या ते रुद्र शिवा तनुर्घोरा पापकासिनी तरस्तमय संतमया ग्रसन्ता विचाकसीः यामी गंगस्तंतमस्ते सवां कृत्यन्तां पुरो माही वंगसी पुरुषं जगत शिवेन वत्सा त्वां ग्रसाचावधावति यथा न सर्वमिदगदख्यं संनाशतः अद्य वोचदुक्तावृतमूर्तेभ्यो विशकः अहिश्च सर्वाजम्यं च सर्वाचि यातो दानो धराचि पराशव असो यस्ताम्रो अनुभब्रु सुमंगलः ये चैन गुरुद्रादुत्क्युता सहस्रसो वेका वंगढीमहे असो यो सरपति नीलग्रभो बलोतः उतेनंगोपाद्रसंदरसान्त सहस्रसोमड़यातिना नमस्ते आनाता जिष्णुवाभ्याम तेन भोपाभ्याम तधर्मणे मानो मान्तमत मानवर्कं मानो किन्तु मानो कथं मानो वधि पितरं मोतमात्रं मानव मानस्तु केतने मानो आयुषु मानो गोसु मानो सेजुरीरख मानो वीरान बुद्रवान सर्वत्वा हवामहे। ओम नमः शिवाय। हाथ जोड़ के प्रार्थना कर लो। वंदे देव मापतिम सुरगुरुम वंदे जगत कारणम वंदे पन्नगभूषणम रधरम वंदे पशूनां पतिम वंदे सूर्य शशांक वहननम वंदे मुकुंद प्रियम वंदे भक्त जनाश्रियं च वरदम वंदे।
ਕੁਰਾਲੀ ਤੋਂ ਕਾਵੜ ਯਾਤਰਾ ਸ਼੍ਰੀ ਹਰਿਦੁਆਰ ਦੇ ਲਈ ਰਵਾਨਾ ਹੋਈ ਸੀ, ਜੋ ਕਿ ਅੱਜ ਕੁਰਾਲੀ ਪਹੁੰਚੀ ਹੈ ਤੇ ਉਹਨਾਂ ਕਾਵੜੀਆਂ ਵੱਲੋਂ ਅੱਜ ਬੰਬ ਬੋਲੇ ਦੇ ਜੈਕਾਰੇ ਵੀ ਲਗਾਏ ਗਏ ਨੇ ਤੇ ਸ਼ਿਵ ਧਾਮ, ਕੈਲਾਸ਼ ਧਾਮ, ਨਦੀ ਪਾਰ ਵਾਲੇ ਸਵਾਮੀ ਜੀ ਦੀ ਕੁਟੀਆ ਤੇ ਜਲ ਅਭਿਸ਼ੇਕ ਵੀ ਕੀਤਾ ਗਿਆ ਹੈ। ਇਸ ਮੌਕੇ ਸੈਂਕੜਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂਆਂ ਨੇ ਵੀ ਕਾਵੜੀਆਂ ਦਾ ਸਨਮਾਨ ਕੀਤਾ ਹੈ ਅਤੇ ਵੱਖ-ਵੱਖ ਧਾਰਮਿਕ ਮੰਦਰ ਜਿਸ ਤਰ੍ਹਾਂ ਕਿ ਦੁਰਗਾ ਮੰਦਰ ਅਤੇ ਖੇੜਾ ਮੰਦਰ ਵੱਲੋਂ ਵੀ ਕਾਵੜੀਆਂ ਦਾ ਸਨਮਾਨ ਕੀਤਾ ਗਿਆ ਹੈ। ਇਸ ਮੌਕੇ ਕੀ ਕਹਿਣਾ ਹੈ ਕਾਵੜੀਆਂ ਦਾ ਤੇ ਕਿਸ ਤਰ੍ਹਾਂ ਦੀ ਯਾਤਰਾ ਰਹੀ, ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ।
ਭਾਈ ਸਾਹਿਬ, ਕਿਆ ਨਾਮ ਹੈ ਆਪਣਾ ਤੇ ਕਿੱਥੋਂ ਤੁਸੀਂ ਕਾਵੜ ਲੈ ਕੇ ਹਰਿਦੁਆਰ ਗਏ ਸੀਗੇ ਤੇ ਪੂਰੀ ਯਾਤਰਾ ਬਾਰੇ ਜਾਣਕਾਰੀ ਦਿਓ।
ਮੇਰਾ ਨਾਮ ਜੀ ਦੀਪਕ ਰਠੌਰ ਹੈ ਜੀ। ਅਸੀਂ 15 ਜਣੇ ਸਾਰੇ ਭੋਲੇ ਮਿਲ ਕੇ ਗਏ ਸੀ ਤੇ ਆਪਣਾ 16 ਨੂੰ ਇੱਥੇ ਤੇ ਗਏ ਤੇ 17 ਨੂੰ ਹਰਿਦੁਆਰ ਤੇ ਜਲ ਚੱਕਿਆ ਸੀ ਹਰਦੀ ਪੌੜੀ ਤੇ।
ਤੇ ਕਿਸ ਤਰ੍ਹਾਂ ਰਸਤੇ ਵਿੱਚ ਸ਼ਰਧਾਲੂਆਂ ਨੇ ਤੁਹਾਨੂੰ ਸਵਾਗਤ ਕੀਤਾ, ਉਹਦੇ ਬਾਰੇ?
ਸਵਾਗਤ ਇੱਕ ਨੰਬਰ ਹੈ ਜੀ, ਪੂਰੀ ਐਨ ਸੁਵਿਧਾ ਜੀ, ਸਾਰੀ ਫੈਸਿਲਿਟੀ ਜੀ।
ਸਰਕਾਰ ਦੇ ਪ੍ਰਬੰਧ ਕਿਸ ਤਰ੍ਹਾਂ ਸੀਗੇ?
ਸਰਕਾਰ ਦੇ ਪ੍ਰਬੰਧ ਬਹੁਤ ਵਧੀਆ ਜੀ।
ਕਿਸੇ ਤਰ੍ਹਾਂ ਦੀ ਕੋਈ ਦਿੱਕਤ?
ਕੋਈ ਦਿੱਕਤ ਨਹੀਂ ਜੀ, ਸਾਰੀ ਫੈਸਿਲਿਟੀ ਹੈ, ਮਸਾਜ ਤੱਕ ਕਰਨੇ ਵਾਲੇ ਬੈਠੇ ਆ ਜੀ ਸਾਰਾ।
ਤੇ ਅੱਜ ਜਦੋਂ ਕੁਰਾਲੀ ਪਹੁੰਚੇ ਤਾਂ ਕਿਸ ਤਰ੍ਹਾਂ ਇਲਾਕਾ ਨਿਵਾਸੀਆਂ ਨੇ ਸਵਾਗਤ ਕੀਤਾ ਜੀ?
ਇਲਾਕਾ ਨਿਵਾਸੀਆਂ ਨੇ ਬਹੁਤ ਵਧੀਆ ਸਵਾਗਤ ਕੀਤਾ ਜੀ।
ਕੀ ਕਹਿਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਜਲ ਕਿੱਥੇ ਚੜਾਇਆ?
ਜਲ ਪਹਿਲਾਂ ਸਵਾਮੀ ਜੀ ਦੀ ਕੁਟੀਆ ਤੇ ਚੜਾਵਾਂਗੇ ਜੀ, ਫਿਰ ਦੁਰਗਾ ਸ਼ਿਵ ਸ਼ਕਤੀ ਮੰਦਿਰ ਜੀ।
ਜੀ ਬਸ ਬੋਲ।
ਕਿਆ ਨਾਮ ਹੈ?
ਆਪਣਾ ਨਾਮ ਰਿਤਿਕ ਸੂਦ ਹੈ ਜੀ।
ਕਦੋਂ ਤੁਸੀਂ ਕੁਰਾਲੀ ਤੋਂ ਚੱਲੇ ਸੀਗੇ? ਪੂਰੀ ਯਾਤਰਾ ਬਾਰੇ ਦੱਸਿਓ, ਕੀ ਚੰਗਾ ਲੱਗਿਆ ਤੇ ਕੀ ਮਾੜਾ ਲੱਗਿਆ?
ਨਾ, ਮਾੜਾ ਤਾਂ ਕੁਛ ਨਹੀਂ ਲੱਗਿਆ ਜੀ, ਸਭ ਕੁਝ ਚੰਗਾ ਹੀ ਲੱਗਿਆ। 16 ਤਰੀਕ ਨੂੰ ਤੁਰੇ ਸੀਗੇ, 17 ਨੂੰ ਜਲ ਚੱਕਿਆ ਤਾ ਔਰ ਕੋਈ ਦਿੱਕਤ ਨਹੀਂ ਆਈ ਸਾਨੂੰ ਸਾਰੇ ਰਸਤੇ 'ਚ। ਇਹ ਆਪਣੀ ਪਹਿਲੀ ਹੋਈ ਜੀ, ਵੈਸੇ ਸੰਗਠਨ ਦੀ ਦੂਸਰੀ ਹੈ ਜੀ।
ਰਸਤੇ 'ਚ ਕਿਸ ਤਰ੍ਹਾਂ ਸਵਾਗਤ ਕੀਤਾ ਲੋਕਾਂ ਨੇ?
ਰਸਤੇ 'ਚ ਬਹੁਤ ਵਧੀਆ ਸਵਾਗਤ ਕੀਤਾ ਜੀ, ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦੀ ਕਿਸੇ ਨੇ ਵੀ। ਔਰ ਇਹ ਕਰੀਬ ਕਰੀਬ 280 ਕਿਲੋਮੀਟਰ ਦਾ ਸਫ਼ਰ ਸੀਗਾ ਜੀ।
ਕਿੰਨੇ ਕੁ ਕਿਲੋਮੀਟਰ ਦਾ ਸਫ਼ਰ? ਰਸਤੇ 'ਚ ਬਰਸਾਤ ਵੀ ਪਈ ਹੋਣੀ?
ਬਰਸਾਤ ਤਾਂ ਬਹੁਤ ਪਈ ਜੀ, ਬਰਸਾਤ ਕਰਕੇ ਥੋੜੀ ਹੋਈ ਮੁਸ਼ਕਿਲ, ਪਰ ਹੈ ਨਹੀਂ ਕੋਈ ਚੱਕਰ।
ਭੋਲੇ ਦਾ ਹੱਥ ਸੀ ਸਿਰ ਤੇ।
ਭੋਲੇ ਦਾ ਹੱਥ ਸਾਡੇ ਸਿਰ ਤੇ ਤਾਂ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿੱਤੀ ਭੋਲੇ ਨੇ।
ਕੀ ਕਹਿਣਾ ਚਾਹੁੰਦੇ ਹੋ ਭੋਲੇਨਾਥ?
ਮੁਰਾਦਾਂ
ਮੁਰਾਦਾਂ ਪੂਰੀ ਕਰ ਦੇਵੇ ਜਿੰਨੇ ਵੀ ਸਾਡੇ ਭੋਲੇ ਗਏ ਨੇ, 16, 15 16 ਜਣੇ, ਸਭ ਦੇ ਦਿਲਾਂ ਦਿਲ ਦੀ ਮੁਰਾਦ ਪੂਰੀ ਕਰੇ ਬਸ।
ਮਤਲਬ ਸਾਰਿਆਂ ਦੀ ਕਰੇ, ਸਾਡੀ 15 ਸਾਰੇ।
ਕੀ ਨਾਮ ਆਪਣਾ ਤੇ ਕੀ ਯਾਤਰਾ ਕਿਸ ਤਰ੍ਹਾਂ ਦੀ ਜਾਣਕਾਰੀ ਦਿਓ।
ਮੇਰਾ ਨਾਮ ਈਸ਼ੂ ਹੈ ਜੀ। ਕਿਆ ਨਾਮ ਹੈ, ਯਾਤਰਾ ਸਭ ਵਧੀਆ ਰਹੀ ਜੀ। ਅਸੀਂ ਵੀ ਸਾਰੇ ਗਾਹਾਂ ਨੂੰ ਹੋਰ ਕਿਆ ਨਾਮ ਹੈ ਜ਼ਿਆਦਾ ਕੰਮ ਵਧਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਅੱਗੇ ਨੂੰ ਵੀ ਹੋਰ ਆਪਣੇ ਸ਼ਹਿਰ ਦੇ ਮੁੰਡੇ ਵੱਧ ਤੋਂ ਵੱਧ ਕਿਆ ਨਾਮ ਸਹਿਯੋਗ ਦੇਣ, ਹਰਿਦੁਆਰ ਜਾਣ, ਤਾਂ ਕਿ ਵਧੀਆ ਰਹੇ ਅੱਗੇ ਨੂੰ।
ਅਕਸਰ ਜਦੋਂ ਜ਼ਿਆਦਾ ਸੰਗਤ ਹੁੰਦੀ ਹੈ ਤੇ ਕਿਤੇ ਨਾ ਕਿਤੇ ਇਹ ਵੀ ਹੁੰਦਾ ਹੈ ਕਿ ਇੱਕ ਕਾਵੜੀ ਅੱਗੇ ਚਲੇ ਗਿਆ ਤੇ ਇੱਕ ਪਿੱਛੇ ਰਹਿ ਗਿਆ, ਫਿਰ ਕਿਸ ਤਰ੍ਹਾਂ ਇੰਤਜ਼ਾਰ ਕਰਦੇ ਸੀਗੇ ਤੁਸੀਂ?
ਅਸੀਂ ਅੱਗੇ ਜਾ ਕੇ ਕਿਆ ਨਾਮ ਖੜ ਜਾਂਦੇ ਸੀ, ਉਹਨਾਂ ਦਾ ਵੇਟ ਕਰਦੇ ਸੀ, ਉਹਨਾਂ ਨੂੰ ਨਾਲ ਲੈ ਕੇ ਤੋਰਦੇ ਸੀ ਤੇ ਸਾਰੇ ਇਕੱਠੇ ਹੀ ਰਹਿੰਦੇ ਸੀ।
ਕਿੰਨੀ ਕੁ ਭੀੜ ਸੀਗੀ ਉੱਥੇ?
ਭੀੜ ਬਹੁਤ ਭੀੜ ਸੀ, ਵਧੀਆ ਸੀਗਾ ਜੀ।
ਸਰਕਾਰਾਂ ਦੇ ਪ੍ਰਬੰਧ?
ਸਰਕਾਰਾਂ ਦੇ ਪ੍ਰਬੰਧ ਸਭ ਤੋਂ ਵਧੀਆ ਸੀ, ਕੋਈ ਕਮੀ ਪੇਸ਼ੀ ਨਹੀਂ ਆਉਣ ਦਿੰਦੇ ਜੀ। ਦਵਾਈ ਬੂਟੀ ਸਾਰਾ ਕੁਝ, ਸਾਰਾ ਕੁਝ ਦੇਖਭਾਲ ਕਰਦੇ ਨੇ ਜੀ।
ਕਿੰਨੀ ਉਮਰ ਹੈ ਤੇਰੀ? 9। 9 ਸਾਲ ਦੀ। ਤੂੰ ਵੀ ਯਾਤਰਾ ਕਰਕੇ ਆਇਆ? ਕਿਸ ਤਰ੍ਹਾਂ ਤੁਰਿਆ? ਕਿਸ ਤਰ੍ਹਾਂ ਦੀ ਰਹੀ ਯਾਤਰਾ?
ਬਹੁਤ ਵਧੀਆ।
ਵਧੀਆ ਰਹੀ ਯਾਤਰਾ। ਤੇ ਸਭ ਤੋਂ ਅੱਗੇ ਹੁੰਦਾ ਸੀਗਾ, ਸਭ ਤੋਂ ਪਿੱਛੇ? ਗੱਡੀ 'ਚ ਬਹਿਣਾ ਸਭ ਤੋਂ ਅੱਗੇ। ਭੰਗੜੇ ਭੁੰਗੜੇ ਪਾਏ ਪੂਰੇ ਯਾਤਰਾ 'ਚ?
ਅੱਜ ਸਾਡੇ ਬੱਚੇ ਦੁਰਗਾ ਸ਼੍ਰੀ ਸ਼ਕਤੀ ਮੰਦਿਰ ਕੰਨੀ ਦੂਰ, ਦੁਰਗਾ ਸ਼੍ਰੀ ਸ਼ਕਤੀ ਮੰਦਿਰ ਦੇ ਬੱਚੇ ਅੱਜ ਕਾਵੜ ਯਾਤਰਾ ਕਰਕੇ ਆਏ ਹੈ। ਇਹ ਹਰ ਇੱਕ ਸਾਲ ਕਾਵੜ ਯਾਤਰਾ ਕਰਕੇ ਆਉਂਦੇ ਆ ਤੇ ਸਾਡਾ ਸ਼ਹਿਰ ਸਾਰਾ ਇਹਨਾਂ ਦੀ ਆਓ ਭਗਤ ਬਹੁਤ ਕਰਦਾ ਤੇ ਬਹੁਤ ਪਿਆਰ ਨਾਲ ਇਹ ਆਉਂਦੇ ਆ। ਹੁਣ ਮਾਤਾ ਦੁਰਗਾ ਸ਼੍ਰੀ ਸ਼ਕਤੀ ਮੰਦਿਰ, ਹੁਣ ਸਵਾਮੀ ਜੀ ਮਹਾਰਾਜ ਦੇ ਆਏ ਹੈ, ਹੁਣ ਮਾਤਾ ਦੁਰਗਾ ਸ਼੍ਰੀ ਸ਼ਕਤੀ ਮੰਦਿਰ 'ਚ ਜਾਓਗੇ ਤੇ ਉੱਥੇ ਇਹਨਾਂ ਦੀ ਸੇਵਾ ਕੀਤੀ ਜਾਊਗੀ ਤੇ ਅਸੀਂ ਬਹੁਤ ਬਹੁਤ ਧੰਨਵਾਦੀ ਸਾਰੇ ਸ਼ਹਿਰ ਦੇ।
ਬੋਲ ਸਵਾਮੀ ਜੀ ਮਹਾਰਾਜ ਕੀ ਜੈ। ਅੱਜ ਸ਼ਿਵਰਾਤਰੀ ਦੇ ਤਿਉਹਾਰ ਤੇ ਜਿਹੜੇ ਸਾਡੇ ਕੁਰਾਲੀ ਦੇ ਬੱਚੇ ਕਾਵੜ ਲੈ ਕੇ ਆਏ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਸਵਾਮੀ ਜੀ ਮਹਾਰਾਜ ਤੇ ਸ਼ਿਵਲਿੰਗ ਤੇ ਜਲ ਚੜਾਇਆ। ਉਸ ਤੋਂ ਬਾਅਦ ਖੇੜੇ ਦੇ ਉੱਪਰ ਜਾਣਗੇ, ਜਿੱਥੇ ਇਹਨਾਂ ਦਾ ਹੋਰ ਵੀ ਭਗਵਾਂ ਸਵਾਗਤ ਕੀਤਾ ਜਾਏਗਾ। ਉੱਥੇ ਵੀ ਇਹਨਾਂ ਨੇ ਜਲ ਚੜਾਉਣਾ ਖੇੜੇ ਤੇ, ਤੇ ਜਿਹੜੇ ਸ਼ਹਿਰ ਦੇ ਹੋਰ ਵੀ ਪਤਵੰਤੇ ਸੱਜਣ ਨੇ, ਉਹ ਇਹਨਾਂ ਦਾ ਇੰਤਜ਼ਾਰ ਕਰ ਰਹੇ ਨੇ ਇਹਨਾਂ ਦੇ ਸਵਾਗਤ ਵਾਸਤੇ। ਸੋ ਸਵਾਮੀ ਜੀ ਮਹਾਰਾਜ ਕੀ ਜੈ।
शिवाय। शंकर भगवान की जय, स्वामी जी महाराज की जय। ये दुर्गा शक्ति पंजाबी मंदिर, दुर्गा शिव शक्ति मंदिर की तरफ से ये बच्चे पिछले साल भी गए थे, इस साल भी गए थे। हम भगवान का बहुत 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 शुक्रिया करते हैं, स्वामी जी का बहुत शुक्र है। ये सकुशल अपने घर, सभी बच्चे अपने घर आए हैं और इससे और बच्चों को भी प्रेरणा मिलती है कि हिंदू धर्म के साथ जुड़े और बच्चे सब।
ਕਿੰਨੀ ਉਮਰ ਹੈ ਤੇਰੀ?
9।
9 ਸਾਲ ਦੀ। ਤੂੰ ਵੀ ਯਾਤਰਾ ਕਰਕੇ ਆਇਆ, ਕਿਸ ਤਰ੍ਹਾਂ ਤੁਰਿਆ, ਕਿਸ ਤਰ੍ਹਾਂ ਦੀ ਰਹੀ ਯਾਤਰਾ?
ਬਹੁਤ ਵਧੀਆ।
ਵਧੀਆ ਰਹੀ ਯਾਤਰਾ। ਤੇ ਸਭ ਤੋਂ ਅੱਗੇ ਹੁੰਦਾ ਸੀਗਾ, ਸਭ ਤੋਂ ਪਿੱਛੇ? ਗੱਡੀ 'ਚ ਬਹਿਣਾ ਜੀ। ਸਭ ਤੋਂ ਅੱਗੇ। ਭੰਗੜੇ ਭੁੰਗੜੇ ਪਾਏ ਪੂਰੇ ਯਾਤਰਾ 'ਚ?